ਫਿਰ ਸਕੂਲ 'ਚ ਮੈਂ ਛੋਟਾ ਜਿਹਾ ਹੁੰਦਾ, ਉਦੋਂ ਵੀ ਮੈਂ ਗਾਉਂਦਾ ਹੁੰਦਾ ਸੀ। ਅਸੀਂ ਹੁਣ ਨਸ਼ਿਆਂ ਦੇ ਖਿਲਾਫ ਬੋਲਦੇ ਹਾਂ, ਪੰਜਾਬੀ ਨਸ਼ਿਆਂ ਦੇ ਖਿਲਾਫ ਉਦੋਂ ਤੋਂ ਹੀ ਬੋਲਦਾ ਰਿਹਾ। ਉਹਦੇ 'ਚ ਮੈਂ ਉਦੋਂ ਨਵੀਂ ਨਵੀਂ ਚਾਹ ਚੱਲੀ ਸੀ। ਅੰਗਰੇਜ਼ ਜਾਂਦੇ ਜਾਂਦੇ ਕਹਿੰਦੇ ਹੁੰਦੇ ਵੀ ਯਾਰ ਚਾਹ ਛੱਡ ਗਏ ਇੱਥੇ ਅੰਗਰੇਜ਼, ਲੱਸੀ ਪੀਂਦਿਆਂ ਨੂੰ, ਦੁੱਧ ਪੀਂਦਿਆਂ ਨੂੰ ਚਾਹ ਪੀਣ ਲੱਗ ਗਏ। ਉਹਦੇ ਤੇ ਕਵਿਤਾ ਲਿਖੀ ਸੀ ਮੇਰੇ ਚਾਚਾ ਜੀ ਨੇ, ਉਹਦਾ ਮੇਰੇ ਇੱਕ ਅੰਤਰਾ ਯਾਦ ਹੈ, ਕਹੂੰ ਤਾਂ ਮੈਂ ਸੁਣਾ ਦਿਆਂ। ਜਦੋਂ ਅਮਲੀ ਦਾ ਹੱਥ ਫਿਰ ਜਾਵੇ, ਮੁੱਠੀ ਭਰ ਕੇ ਨਰੋਈ ਪਾਵੇ, ਉਹਨੂੰ ਅਜੇ ਵੀ ਸਬਰ ਨਾ ਆਵੇ, ਕਰ ਲੈਂਦਾ ਕਾਹਲੀ, ਕੱਟ ਪੈਣੇ ਨਹੀਂ ਦਿੱਤੇ ਚਾਹ ਚੰਦਰੀ ਨੇ, ਪੱਟ ਪੈਣੇ ਨਹੀਂ ਦਿੱਤੇ ਚਾਹ ਚੰਦਰੀ ਨੇ, ਪੱਟ ਪੈਣੇ। ਬਸ ਇੰਨਾ ਕੁ ਯਾਦ ਹੈ, ਬਾਕੀ ਭੁੱਲ ਗਿਆ। ਉਹ ਛੋਟਾ ਬੱਚਾ ਹੁੰਦਾ ਸੀ ਮੈਂ ਜਦੋਂ ਇਹ ਗਾਇਆ ਸੀ। ਸੋ ਇੰਨੇ ਕੁ ਨਾਲ ਤੁਹਾਡੀ ਐਂਟਰਟੇਨਮੈਂਟ। ਇੱਕ ਇਹਨਾਂ ਦੀ ਸਿਫਾਰਿਸ਼ ਸੀਗੀ, ਕਹਿੰਦੇ ਇੱਕ ਅੱਧਾ ਡਾਇਲਾਗ ਵੀ ਸੁਣਾ ਦਿਓ। ਮੇਰਾ ਡਾਇਲਾਗ ਇੱਕ ਬਹੁਤ ਮਸ਼ਹੂਰ ਹੋਇਆ ਸੀ। ਉਹਦੇ 'ਚ, ਫਿਲਮ 'ਚ ਇੱਕ ਪ੍ਰੀਤੀ ਸਪਰੂ ਦੇ ਭਾਈ ਸਾਹਿਬ ਤੇਜ ਸਪਰੂ ਇੱਕ ਰੋਲ ਉਹ ਕਰਦੇ ਸੀਗੇ, ਉਹ ਇੱਕ ਕਰਦਾ ਸੀ ਗਿੱਪੀ, ਗਿੱਪੀ ਮੇਰਾ ਬੇਟਾ ਬਣਿਆ ਸੀ। ਤੇ ਅਸੀਂ ਆਪਸ ਵਿੱਚ ਹੀ ਬੋਲਦੇ ਨਹੀਂ। ਮੈਨੂੰ ਡਾਇਰੈਕਟਰ ਕਹਿੰਦਾ, "ਸੋਹੀ ਸਾਹਿਬ, ਇਹ ਜੱਟ ਯਾਰ ਲੜਦੇ ਕਿਹੜੀ ਗੱਲੋਂ ਹੁੰਦੇ ਨੇ?" ਮੈਂ ਕਿਹਾ, ਕੋਈ ਛੋਟੀ ਛੋਟੀ ਜਿਹੀ ਗੱਲ ਹੈ, ਜਾਂ ਵੱਟ ਜਾਂ ਪਾਣੀ, ਇਹਦੇ ਪਿੱਛੇ ਲੜਦੇ ਹੁੰਦੇ ਨੇ। ਫਿਰ ਤੁਸੀਂ ਕੁਝ ਲਿਖ ਦਿਓ। ਮੈਂ ਦੋ ਕੁ ਲਾਈਨਾਂ ਲਿਖਤੀਆਂ, ਉਹਨੂੰ ਦੇ ਤੀਆਂ। ਤੇਜ ਸਪਰੂ, ਤੇਜ ਸਪਰੂ ਪ੍ਰੀਤੀ ਸਪਰੂ ਦਾ ਬ੍ਰਦਰ। ਹੁਣ ਉਹਨਾਂ ਦੀ ਵਿਚਾਰੇ ਦੀ ਪੰਜਾਬੀ ਠੀਕ ਠਾਕ। ਜਦੋਂ ਤੇਜ ਸਪਰੂ ਭਾਈ ਸਾਹਿਬ ਨੇ ਡਾਇਲਾਗ ਬੋਲਿਆ, "ਲਓ ਜੀ ਪਿੰਡ ਵਾਲਿਓ, ਇਹ ਫੈਸਲਾ ਹੋ ਗਿਆ ਜੇ ਕਿ ਪਾਣੀ ਤੇ ਕਰਤਾਰੇ ਦੇ ਖੇਤ ਚੋਂ ਲੰਘੂ।" ਫਿਰ ਮੇਰਾ ਡਾਇਲਾਗ ਆ ਗਿਆ, ਪਿਓਰ ਮਾਲਵੇ ਦਾ ਜੱਟ ਕਿਵੇਂ ਬੋਲਦਾ ਫਿਰ ਉਹ 'ਚ, "ਐਂ ਕਿਵੇਂ ਲੰਘ ਜੂ ਖੇਤਾਂ ਚੋਂ ਪਾਣੀ? ਨੱਕਾ ਮੋੜ ਕੇ ਦਿਖਾ ਦੇ, ਕਹੀ ਨਾਲ ਗਾਟਾ ਨਾ ਲਾਹ ਦਿਆਂ।" ਧੰਨਵਾਦ ਜੀ, ਬਹੁਤ ਜ਼ਿਆਦਾ ਸਮਾਂ ਲੈ ਗਿਆ ਮੈਂ। ਮੇਰੇ ਗੱਜਣ ਮਾਜਰਾ ਸਾਹਿਬ ਖੜ੍ਹੇ ਨੇ, ਇਹਨਾਂ ਨੂੰ ਵੀ ਵਿਹਲੇ ਕਰਨਾ ਤੇ ਮੈਂ ਵੀ ਪਿੰਡ ਜਾਣਾ। ਪਿੰਡ ਮੇਰਾ ਭਤੀਜ ਨਾਲ ਆਇਆ ਹੋਇਆ, ਉਹ ਉੱਥੇ ਕੁੜ ਕੁੜ ਕਰਦਾ ਹੋਣਾ ਬੈਠਾ ਗੱਡੀ 'ਚ। ਉਹ ਕਹਿੰਦੇ ਜੀ ਸੁੰਡੀ ਲੱਗਣ ਲੱਗ ਗਈ, ਪਾਣੀ ਲਾਉਣਾ ਫਟਾਫਟ ਫਸਲ ਨੂੰ। ਆਹ ਨੱਕਾ ਮੋੜਿਆ ਹੋਇਆ ਤੇ ਜਾ ਕੇ ਉਹਨੂੰ ਵਿਹਲਾ ਕਰਨਾ, ਇਸ ਕਰਕੇ। ਨਹੀਂ ਤਾਂ ਮੈਂ ਹੋਰ ਅਜੇ ਰੌਣਕਾਂ ਲਾ ਦਿੰਦਾ, ਇਸ ਗੱਲ ਦੀ ਕਾਹਲ ਹੈ। ਗੱਡੀ ਮੇਰਾ ਭਤੀਜ ਲੈ ਕੇ ਆਇਆ, ਉਹਦੇ ਨਾਲ ਮੈਨੂੰ ਵੀ ਵਾਪਸ ਜਾਣਾ ਪਊਗਾ। ਸਤਿ ਸ਼੍ਰੀ ਅਕਾਲ।